ਪਹਿਲਾਂ ਲੋਕ ਹਾਏ ਗਰਮੀ, ਹਾਏ ਗਰਮੀ ਤੇ ਹਾਏ ਗਰਮੀ ਕਰਦੇ ਸੀ, ਲੇਕਿਨ ਜਦੋਂ ਦੀਆਂ ਹੁਣ ਬਾਰਿਸ਼ਾਂ ਸ਼ੁਰੂ ਹੋਈਆਂ ਤੇ ਹੁਣ ਲੋਕ ਕਹਿੰਦੇ ਨੇ ਤੇ ਪਾਣੀ ਬਾਰਿਸ਼ਾਂ ਕਰਕੇ ਸੜਕਾਂ ਉੱਤੇ ਆ ਚੁੱਕਾ ਹੈਗਾ ਆ, ਜਿਹਦੇ ਕਰਕੇ ਲੋਕ ਹੁਣ ਦੂਜੇ ਪਾਸੇ ਪਰੇਸ਼ਾਨ ਹੋ ਚੁੱਕੇ। ਕਹਿਣ ਦਾ ਮਤਲਬ ਇਸ ਤਰ੍ਹਾਂ ਤੇ ਉਧਰ ਵੀ ਨਹੀਂ ਖੁਸ਼ ਤੇ ਇੱਧਰ ਵੀ ਨਹੀਂ ਖੁਸ਼, ਜੋ ਲੋਕਾਂ ਦੀ ਮਾਨਸਿਕਤਾ ਹੈਗੀ ਆ। ਮੁੰਬਈ ਦੀ ਸੜਕਾਂ ਉੱਤੇ ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਪਏ ਜਿੱਥੇ ਕਿ ਬਾਰਿਸ਼ਾਂ ਹੋਣ ਦੇ ਨਾਲ ਇੱਕ ਮਗਰਮੱਛ ਸੜਕਾਂ ਉੱਤੇ ਇੰਜ ਘੁੰਮਦਾ ਪਿਆ ਜਿਵੇਂ ਕਿ ਉਹ ਕੰਪਨੀ ਬਾਗ ਸੈਰ ਕਰਨ ਆਇਆ ਹੋਵੇ। ਵੀਡੀਓ ਦੇਖ ਕੇ ਤੁਹਾਨੂੰ ਹੈਰਾਨੀ ਹੋਵੇਗੀ ਕਿੱਡਾ ਵੱਡਾ ਮਗਰਮੱਛ ਹੈਗਾ, ਤਕਰੀਬਨ ਛੇ ਸੱਤ ਫੁੱਟ ਦਾ ਪਲਿਆ ਹੋਇਆ ਪੂਰਾ ਮਗਰਮੱਛ ਹੈਗਾ ਆ ਕਿ ਸੜਕ ਉੱਤੇ ਸ਼ਰੇਆਮ ਘੁੰਮਦਾ ਹੋਇਆ ਦਿਖਾਈ ਦਿੰਦਾ ਪਿਆ। ਕਿਸੇ ਡਰਾਈਵਰ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਆ। ਪ੍ਰਸ਼ਾਸਨ ਤੇ ਕਾਰਵਾਈ ਕਰੇਗਾ, ਲੇਕਿਨ ਕਿਤੇ ਨਾ ਕਿਤੇ ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹਨਾਂ ਬਾਰਿਸ਼ਾਂ ਦਾ ਜੇ ਫਾਇਦਾ ਵੀ ਹੈਗਾ ਹੈ ਤਾਂ ਕਿਤੇ ਨਾ ਕਿਤੇ ਨੁਕਸਾਨ ਵੀ ਹੈਗਾ ਹੈ, ਕਿਉਂਕਿ ਜੇ ਪੰਜਾਬ ਦੀ ਗੱਲ ਕਰੀਏ ਤੇ ਫਿਰ ਕਾਫੀ ਜਿਹੜਾ ਪਾਣੀ ਜਿਹੜਾ ਹੈਗਾ ਆ ਉਹ ਡਰ ਦਾ ਮਾਹੌਲ ਜਿਹੜਾ ਹੈਗਾ ਫਿਰ ਡੈਮਾਂ ਉੱਤੇ ਬਣਦਾ ਆ, ਨਜ਼ਰ ਆਉਂਦਾ ਪਿਆ, ਕਿਉਂਕਿ ਪਾਣੀ ਦਾ ਲੈਵਲ ਉੱਚਾ ਹੀ ਉੱਚਾ ਹੁੰਦਾ ਪਿਆ। ਕਿ ਜੇ ਪੰਜਾਬ ਦੇ ਬਾਹਰ ਦੀਆਂ ਗੱਲਾਂ ਦੀ ਗੱਲ ਕਰੀਏ ਤਾਂ ਉੱਥੇ ਤਾਂ ਕਈ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਪਾਣੀ ਆ ਕੇ ਹੜ੍ਹ ਵਰਗੀ ਸਥਿਤੀ ਬਣ ਚੁੱਕੀ ਕਿ ਸੋਸ਼ਲ ਮੀਡੀਆ ਉੱਤੇ ਤੁਸੀਂ ਵੀਡੀਓ ਦੇਖਦੇ ਹੀ ਪਏ ਹੋ। ਹਰ ਵਾਰ ਬਾਰਿਸ਼ਾਂ ਆਉਂਦੀਆਂ ਹੈ, ਲੇਕਿਨ ਕੋਈ ਨਾ ਕੋਈ ਹੱਲ ਜਿਹੜਾ ਹੈਗਾ ਕੱਢਣਾ ਚਾਹੀਦਾ ਸਰਕਾਰਾਂ ਨੂੰ, ਲੇਕਿਨ ਕੁਦਰਤ ਦੇ ਅੱਗੇ ਕਿਸ ਦਾ ਜ਼ੋਰ ਹੈਗਾ ਆ। ਇਹ ਵੀਡੀਓ ਵੀ ਤੁਹਾਨੂੰ ਇਸ ਤਰ੍ਹਾਂ ਦੀ ਹੀ ਕੋਈ ਦਿਖਾਉਂਦੇ ਪਏਗੇ ਜਿੱਥੇ ਕਿ ਮੁੰਬਈ ਦੀ ਸੜਕਾਂ ਉੱਤੇ ਸ਼ਰੇਆਮ ਟਹਿਲਦਾ ਆ, ਨੱਚਦਾ ਟੱਪਦਾ ਆ ਇੱਕ।